ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਲੰਗਰ ਹਾਲ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਸੀ ਈਮੇਲ ਦੇ ਜ਼ਰੀਏ ਇਹ ਧਮਕੀ ਦਿੱਤੀ ਗਈ ਸੀ ਜਿਸ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਪੁਲਿਸ ਦੀਆਂ ਟੀਮਾਂ ਦੇ ਵੱਲੋਂ ਲਗਾਤਾਰ ਜਾਂਚ ਪੜਤਾਲ ਕੀਤੀ ਜਾ ਰਹੀ ਸੀ ਤਾਂ ਇਸ ਵੇਲੇ ਵੱਡੀ ਸਫਲਤਾ ਉਸ ਵੇਲੇ ਹਾਸਲ ਹੁੰਦੀ ਹੈ ਪੁਲਿਸ ਨੂੰ ਜਦੋਂ ਇਸ ਮਾਮਲੇ ਦੇ ਵਿੱਚ ਇੱਕ 24-25 ਸਾਲ ਦੇ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਜਿਸ ਨੇ ਕਿ ਆਪਣੀ ਪੜ੍ਹਾਈ ਦੇ ਵਿੱਚ ਬੀ ਟੈਕ ਕੀਤੀ ਹੋਈ ਹੈ ਅਤੇ ਇਸ ਮਾਮਲੇ ਦੇ ਵਿੱਚੋ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਕਿ ਆਖਰ ਇਸ ਨੌਜਵਾਨ ਨੇ ਇਹ ਧਮਕੀ ਕਿਉਂ ਦਿੱਤੀ ਸੀ ਕਿਉਂਕਿ ਜਿਹੜੇ ਕਿ ਈਮੇਲ ਦੇ ਜ਼ਰੀਏ ਇਹ ਧਮਕੀਆਂ ਦਿੱਤੇ ਗਿਆ ਸੀ ਜਿਸ ਦੇ ਚੱਲਦੇ ਲਗਾਤਾਰ ਇਸ ਮਾਮਲੇ ਦੇ ਵਿੱਚ ਪੁਲਿਸ ਕਾਰਵਾਈ ਕਰ ਰਹੀ ਸੀ ਕਿਉਂਕਿ ਇੱਕ ਤੋਂ ਬਾਅਦ ਪੰਜ ਜਿਹੜੇ ਕਿ ਮੇਲਾ ਆਈਆਂ ਸਨ ਜਿਸ ਤੋਂ ਬਾਅਦ ਤਾਮਿਲ ਲਾਡੂ ਦੇ ਨਾਲ ਵੀ ਜਿਹੜੇ ਕਿ ਇਸ ਨੂੰ ਲੈ ਕੇ ਜਿਹੜੇ ਕਿ ਮਾਮਲੇ ਲੈ ਕੇ ਸੰਬੰਧ ਦੱਸੇ ਜਾ ਰਹੇ ਸੀ ਤਾਂ ਇਸ ਮਾਮਲੇ ਦੇ ਵਿੱਚ ਦਿਨ ਰਾਤ ਇੱਕ ਕਰਕੇ ਪੁਲਿਸ ਵੱਲੋਂ ਜਿਹੜੀ ਕਾਰਵਾਈ ਕੀਤੀ ਗਿਆ ਜੀ ਪੀਸੀ ਦੇ ਨਾਲ ਲਗਾਤਾਰ ਪੁਲਿਸ ਕਮਿਸ਼ਨਰ ਦਾ ਜਿਹੜਾ ਕਿ ਰਾਤਾ ਬਣਿਆ ਹੋਇਆ ਸੀ ਲਗਾਤਾਰ ਕੁੱਛਪੜਤਾਲ ਚੱਲ ਰਹੀ ਸੀ ਲਗਾਤਾਰ ਉੱਥੋਂ ਦੇ ਅਜਿਹੇ ਕਿ ਹੋਰ ਜਾਂਚ ਪੜਤਾਲ ਕੀਤੀ ਜਾ ਰਹੀ ਸੀ ਪੁਲਿਸ ਦੀਆਂ ਟੀਮਾਂ ਨੂੰ ਮੌਕੇ ਦੇ ਉੱਤੇ ਉੱਥੇ ਤਾਇਨਾਤ ਕੀਤਾ ਗਿਆ ਸੀ ਤੇ ਹੁਣ ਇਸ ਮਾਮਲੇ ਦੇ ਵਿੱਚ ਇੱਕ ਨੌਜਵਾਨ ਮੁੰਡੇ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਵੱਡੀ ਸਫਲਤਾ ਪੁਲਿਸ ਵੱਲੋਂ ਹਾਸਲ ਕੀਤੀ ਗਈ ਹੈ ਆਖਿਰ ਇਸ ਮੁੰਡੇ ਨੇ ਕਿਸ ਦੇ ਕਹਿਣ ਦੇ ਉੱਤੇ ਜਾਂ ਫਿਰ ਕਿਉਂ ਜਿਹੜੀ ਕਿ ਇਹ ਧਮਕੀ ਦਿੱਤੀ ਗਈ ਸੀ ਹੁਣ ਇਸ ਮਾਮਲੇ ਦੇ ਵਿੱਚ ਵੱਡੇ ਖੁਲਾਸੇ ਹੋਣਗੇ ਪੁਲਿਸ ਕਮਿਸ਼ਨਰ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਉਸ ਦੇ ਵਿੱਚ ਉਹਨਾਂ ਨੇ ਇਸ ਮੁੰਡੇ ਬਾਰੇ ਪੂਰੀ ਜਾਣਕਾਰੀ ਸਾਂਝੀ ਕੀਤੀ ਤੇ ਨਾਲ ਹੀ ਜਿਹੜੀ ਮੇਲ ਜ਼ਰੀਏ ਕੀ ਦਿੱਤੀ ਗਈਆਂ ਉਸ ਬਾਰੇ ਵੀ ਸਾਂਝੀ ਕੀਤੀ ਗਈ ਹੈ ਜਾਣਕਾਰੀ ਆਓ ਸੁਣਦੇ ਹਾਂ ਕਿ ਕਿਹੜੀ ਹੈ ਪੁਲਿਸ ਵੱਲੋਂ ਐਕਸ਼ਨ ਲੈ ਲਿਆ ਗਿਆ ਸੀ ਔਰ ਪਹਿਲੇ ਦਿਨ ਤੋਂ ਹੀ ਅਸੀਂ ਬਹੁਤ ਮੁਸਤਦੀਨ ਇਨਵੈਸਟੀਗੇਸ਼ਨ ਜੁਟੇ ਹੋਏ ਆ ਐਸਜੀਪੀਸੀ ਸਾਰੀਆਂ ਅਥਾਰਟिटीज ਨਾਲ ਇਨ ਟੱਚ ਆ ਔਰ ਉਹਨਾਂ ਦੇ ਤਾਲਮੇਲ ਨਾਲ ਹੀ ਸਿਕਿਉਰਿਟੀ ਅਰੇਂਜਮੈਂਟਸ ਜਿਹੜੇ ਆ 골ਡਨ ਟੈਂਪਲ ਦੇ ਜਿਹੜਾ ਆਲਾ ਦਵਾਲਾ ਤੇ ਅੰਦਰ ਵੀ ਪਲੇਨ ਕੋਰਸ ਵੀ ਤੇ ਜਿਹੜੇ ਐਸਜੀਪੀਸੀ ਟਾਸਕ ਫੋਰਸ ਦੇ ਸਹਿਯੋਗ ਨਾਲ ਉੱਥੇ ਵੀ ਪੂਰੀ ਸਿਕਿਉਰਿਟੀ ਜਿਹੜੀ ਆ ਉਹ ਤਾਇਨਾਤ ਹੈ ਡੀਸੀਪੀ ਲੈਵਲ ਦੇ ਇੱਕ ਅਫਸਰ ਸਾਡੇ ਇੰਚਾਰਜ ਨੇ ਉੱਥੋਂ ਦੇ ਔਰ ਜਿਹੜੀ ਬੌਮ ਡਿਸਪੋਜ਼ਲ ਸਕਵਾਡ ਆ ਸਾਡੀ ਪੰਜਾਬ ਪੁਲਿਸ ਦੀ ਉਹ ਵੀ ਉੱਥੇ ਹਾਜ਼ਰ ਰੱਖੀ ਗਈ ਹੈ ਜਸਟ ਐਜ਼ ਅ ਪ੍ਰੀਕਾਸ਼ਨਰੀ ਮੀਅਰ ਇਸ ਤੋਂ ਇਲਾਵਾ ਜਿਹੜੀ ਐਸਓਜੀ ਸਾਡੀ ਹੈਟ ਹੈ ਸਪੈਸ਼ਲ ਆਪਰੇਸ਼ਨ ਗਰੁੱਪ ਦੀ ਉਹਦੀ ਵੀ ਟੁਕੜੀ ਉੱਥੇ ਹੈ ਸਾਡੀ ਆਪਣੀ ਸਵੈਡ ਟੀਮ ਵੀ ਹੈ ਐਂਟੀ ਰਾਇਡ ਪੁਲਿਸ ਫੋਰਸ ਵੀ ਡਿਪਲੋਏ ਕੀਤੀ ਗਈ ਹੈ ਤੋ ਮੈਂ ਤੁਹਾਡੇ ਮਾਧਿਅਮ ਨਾਲੇ ਸਾਰੇ ਸ਼ਰਧਾਲੂਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਅਸੀਂ ਬਹੁਤ ਇਹਨੂੰ ਪ੍ਰੋਫੈਸ਼ਨਲੀ ਇਨਵੈਸਟੀਗੇਸ਼ਨ ਇਹਦੀ ਕੇਸ ਦੀ ਕੀਤੀ ਜਾ ਰਹੀ ਹੈ ਕੋਈ ਘਬਰਾਉਣ ਦੀ ਗੱਲ ਨਹੀਂ ਹੈ ਪੁਲਿਸ ਜਿਹੜੀ ਹੈ ਉੱਥੇ ਪੂਰੀ ਤਰ੍ਹਾਂ ਚੌਕਸ ਹੈ ਔਰ ਪੂਰੇ ਸਕਿਉਰਿਟੀ ਅਰੇਂਜਮੈਂਟਸ ਇਨ ਪਲੇਸ ਨੇ ਔਰ ਐਸਜੀਪੀਸੀ ਦੇ ਸਹਿਯੋਗ ਨਾਲ ਮर्याਦਾ ਨੂੰ ਰੱਖਦੇ ਹੋਏ ਸਾਰੇ ਅਰੇਂਜਮੈਂਟਸ ਆਰ ਇਨ ਪਲੇਸ ਇਸ ਤੋਂ ਇਲਾਵਾ ਜਿਹੜਾ ਇਨਵੈਸਟੀਗੇਟਿਵ ਪਾਰਟ ਹੈ ਉਹਦੇ ਚ ਵੀ ਅਸੀਂ ਸੈਂਟਰਲ ਏਜੰਸੀਜ਼ ਔਰ ਆਪਣਾ ਸਟੇਟ ਸਟੇਟ ਸਾਈਬਰ ਕ੍ਰਾਈਮ ਜਿਹੜਾ ਪੁਲਿਸ ਸਟੇਸ਼ਨ ਹੈ ਕਿਉਂਕਿ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਤੇ ਡੀਜੀ ਸਾਹਿਬ ਵੱਲੋਂ ਵੀ ਇਹਦੀ ਬਹੁਤ ক্লোਜ਼ਲੀ ਮੋਨੀਟਰ ਕੀਤੀ ਜਾ ਰਹੀ ਹੈ ਪਹਿਲੇ ਦਿਨ ਤੋਂ ਹੀ ਔਰ ਇਹਦੇ ਚ ਜਿਹੜੇ ਤੁਹਾਨੂੰ ਜਿਵੇਂ ਪਤਾ ਹੈ ਕਿ ਸਾਈਬਰ ਸਪੇਸ ਇੱਕ ਬੜੀ ਵਾਸਟ ਸਪੇਸ ਹੈਗੀ ਹੈ ਬਹੁਤ ਤਰ੍ਹਾਂ ਦੇ ਟੈਕਨੋਲੋਜੀਜ਼ ਯੂਜ਼ ਕੀਤੀਆਂ ਜਾਂਦੀਆਂ ਬਹੁਤ ਸਾਰੀਆਂ ਫੋਰਨ ਬੇਸ ਕੰਪਨੀਆਂ ਜ਼ਿਆਦਾ ਇਹਦੇ ਚ ਜਿਹੜੇ ਆਪਣੇ ਨੇਟਿਵ ਦੇ ਜਿਹੜੇ ਯੂਜ਼ਰਸ ਨੂੰ ਪ੍ਰੋਵਾਈਡ ਕੀਤੇ ਜਾਂਦੇ ਹਨ ਵੱਲੋਂ ਪਲੈਟਫਾਰਮਸ ਔਰ ਬਹੁਤ ਸਾਰੀਆਂ ਮੇਨ ਕੰਪਨੀ ਜਿਵੇਂ ਮਾਈਕਰੋਸਾਫਟ ਹੈ ਜਾਂ ਹੋਰ ਹੈ ਉਹ ਅੱਗੇ ਲੀਜ਼ ਵੀ ਕਰਦੇ ਆ ਆਪਣੀਆਂ ਜਿਹੜੀਆਂ ਕੰਪਨੀਆਂਜ਼ ਨੂੰ ਸੋਦੇ ਚ ਕਈ ਵਾਰ ਰਿਪਲਾਈ ਵਗੈਰਾ ਜਿਹੜੇ ਅਸੀਂ ਮੰਗਦੇ ਆ ਉਹਦੇ ਟਾਈਮ ਲੱਗ ਜਾਂਦਾ ਔਰ ਜੋ ਕੰਟੈਂਟਸ ਨੇ ਹੁਣ ਤੱਕ ਦੀਆਂ ਮੇਲ ਜਿਹੜੀਆਂ ਆਈਆਂ ਅਸੀਂ ਇਸ ਵੰਚ ਦੋ ਐਫ ਆਈ ਆਰਸ ਵੀ ਦਰਜ ਕਰ ਚੁੱਕੇ ਆ ਉਦੇ ਵਿੱਚ ਮੇਨਲੀ ਕੰਟੈਂਟ ਸਦਰਨ ਸਟੇਟਸ ਜਿਹੜੇ ਸਾਡੇ ਮੁਲਕ ਦੀਆਂ ਉਹਨਾਂ ਬਾਰੇ ਹੈਗਾ ਉਹਦੇ ਵਿੱਚ ਬੇਸਿਕਲੀ ਤਾਮਿਲਨਾਡ ਬਾਰੇ ਜ਼ਿਆਦਾ ਗੱਲ ਕੀਤੀ ਜਾ ਰਹੀ ਹੈ ਉੱਥੋਂ ਦੀ ਪੋਲੀਟੀਕਲ ਪਾਰਟੀਆਂ ਬਾਰੇ ਗੱਲ ਕੀਤੀ ਜਾ ਰਹੀ ਹੈ ਉੱਥੋਂ ਦੇ ਕੁਝ ਜਿਹੜੀਆਂ ਇਨਸੀਡੈਂਟਸ ਨੇ ਉਹਨਾਂ ਬਾਰੇ ਇਹਦੇ ਬਾਰੇ ਚਰਚਾ ਹੈ ਔਰ ਡਿਫਰੈਂਟ ਡਿਫਰੈਂਟ ਜਿਹੜੀ ਜਗ੍ਹਾ ਦੇ ਵਿੱਚ ਨਾਲ ਅਟੈਕ ਕੀਤਾ ਜਾਂਦਾ ਔਰ ਸ਼੍ਰੀ ਦਰਬਾਰ ਸਾਹਿਬ ਬਾਰੇ ਜ਼ਿਕਰ ਥੋੜਾ ਜਿਹਾ ਕਰਕੇ ਤੇ ਉਹਦੇ ਨਾਲ ਮੈਨੂੰ ਇਹ ਲੱਗਦਾ ਕਿ ਮੇਰੀ ਆਪਣੀ ਇੱਕ ਇਹਦੇ ਚ ਜੋ ਬੇਅ ਰੀਡਿੰਗ ਤੋਂ ਪਤਾ ਲੱਗਦਾ ਕਿ ਉਹ ਹਾਈਪ ਵੀ ਕ੍ਰੀਏਟ ਕਰਕੇ ਅਟੈਨਸ਼ਨ ਸੀਕ ਵੀ ਕਰਨਾ ਚਾਹੁੰਦੇ ਉਸ ਚੀਜ਼ਾਂ ਬਾਰੇ ਜਿਹੜੇ ਲੋਕਾਂ ਦੇ ਨਾਮ ਜ਼ਿਕਰ ਕੀਤੇ ਆ ਮੇਲਸ ਦੇ ਵਿੱਚ ਉਹ ਵੀ ਜਿਹੜੇ ਲੋਕ ਨੇ ਉਹ ਸਾਊਥ ਇੰਡੀਆ ਨੂੰ ਹੀ ਜ਼ਿਆਦਾਤਰ ਬਿਲੋਂਗ ਕਰਦੇ ਆ ਇਹ ਜਿਨ੍ਹਾਂ ਨੂੰ ਨਾਲ ਉਹਨਾਂ ਨੇ ਜ਼ਿਕਰ ਕੀਤਾ ਕਿ ਉਹਨਾਂ ਦੀ ਅਟੈਨਸ਼ਨ ਜਿਵੇਂ ਸੀਕ ਕੀਤੀ ਜਾਂਦੀ ਹੈ ਬਟ ਅਸੀਂ ਇਹਨੂੰ ਬਹੁਤ ਸੀਰੀਅਸਲੀ ਲਿਆ ਔਰ ਪ੍ਰੋਫੈਸ਼ਨਲੀ ਇਨਵੈਸਟੀਗੇਟ ਕਰਦੇ ਹੋਏ ਸਾਡੀ ਟੀਮ ਜਿਹੜੀ ਆ ਉਹ ਸੈਂਟਰਲ ਏਜੰਸੀਜ਼ ਦੀ ਸਹਿਯੋਗ ਨਾਲ ਇਹ ਸਾਡੇ ਸਟੇਟ ਸਾਈਬਰ ਕ੍ਰਾਈਮ ਦੀ ਸਹਿਯੋਗ ਨਾਲ ਅਸੀਂ ਫਰੀਦাবাদ ਪਹੁੰਚੇ ਜਿਹੜੀ ਸਾਨੂੰ ਇੱਕ ਲੀਡ ਮਿਲੀ ਸੀਗੀ ਉਹਦੇ ਤੇ ਕੰਮ ਕੀਤਾ ਜਾ ਰਿਹਾ ਸ਼ੁਭਮ दुबे ਨਾਮ ਦਾ ਇੱਕ ਸੌਫਟਵੇਅਰ ਇੰਜੀਨੀਅਰ ਹੈ ਉਹਨੂੰ ਅਸੀਂ ਰਾਉਂਡ ਅਪ ਕੀਤਾ ਹੈ ਉਹਦੀ ਡਿਟੇਲ ਚ ਪੁੱਛਗਿੱਛ ਕੀਤੀ ਜਾ ਰਹੀ ਹੈ ਉਹਦੇ ਡਿਵਾਈਸ ਜਿਹੜੇ ਹੈ ਲੈਪਟਾਪ ਤੇ ਫੋਨ ਉਹ ਵੀ ਕਬਜ਼ੇ ਚ ਲੈ ਗਏ ਆ ਔਰ ਇਹਦੀ ਜਿਹੜੀ ਕੁਆਲਿਫੀਕੇਸ਼ਨ ਹੈ ਉਹ ਬੀਟੈਕ ਹੈਗੀ ਹੈ ਔਰ ਵੱਖ-ਵੱਖ ਕੰਪਨੀਆਂ ਚ ਕੰਮ ਕਰ ਚੁੱਕਿਆ ਬਟ ਅਜੇ ਉਹਦੇ ਉੱਤੇ ਅਸੀਂ ਕਹਿ ਸਕਦੇ ਹਾਂ ਸਾਨੂੰ ਪਾਰਸ਼ਲ ਸਕਸੈਸ ਮਿਲੀ ਹੈ ਕਿਉਂਕਿ ਜਿੰਨੀਦਰ ਤੱਕ ਬਿਲਕੁਲ ਪਿੰਪੁਆਇੰਟ ਨਹੀਂ ਹੁੰਦਾ ਕਾਫੀ ਇਨਫੋਰਮੇਸ਼ਨ ਅਜੇ ਬਾਕੀ ਆਉਣੀ ਹੈ ਕੰਪਨੀਆਂ ਤੋਂ ਸਰਵਿਸ ਪ੍ਰੋਵਾਈਡਰਸ ਤੋਂ ਉਹਤੇ ਅਸੀਂ ਕੰਮ ਕਰ ਰਹੇ ਹਾਂ ਬਟ ਜਿਹੜੀ ਫਰਸਟ ਮੇਲ ਆਈ ਸੀ ਉਹਦੇ ਸਬੰਧ ਦੇ ਵਿੱਚ ਇਹ ਜਿਹੜੀ ਇਨਵੈਸਟੀਗੇਸ਼ਨ ਇੱਥੇ ਤੱਕ ਪਹੁੰਚੀ ਹੈ ਸੋ ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰਦਾ ਕਿ ਜਿੰਨੀ ਵੀ ਗੱਲ ਹੈ ਤੁਹਾਨੂੰ ఎవਰੀ ਡੇ ਮੈਂ ਅਪਡੇਟ ਕਰਦਾ ਹੀ ਆਂ ਔਰ ਸਾਡੇ ਵੱਲੋਂ ਕੋਈ ਇਹੋ ਜੀ ਚੀਜ਼ ਨਹੀਂ ਹੈ ਜਿਹੜੀ ਇਨਵੈਸਟੀਗੇਸ਼ਨ ਦੀ ਜਿਹੜੀ ਤੁਹਾਡੇ ਨਾਲ ਸ਼ੇਅਰ ਕੀਤੀ ਜਾ ਸਕੇ ਤੇ ਨਾ ਕੀਤੀ ਜਾਂਦੀ ਹੋਵੇ ਸੋ ਆਪਾਂ ਰਿਯੂਮਰਸ ਤੋਂ ਵੀ ਇਕਲ ਸੁਚੇਤ ਵੀ ਰਹਿਣਾ ਤੇ ਮੈਂ ਸੰਗਤਾਂ ਨੂੰ ਵੀ ਸਾਰਿਆਂ ਨੂੰ ਬੇਨਤੀ ਕਰਦਾ ਕਿ ਬਿਲਕੁਲ ਇਹ ਗੁਰੂ ਮਹਾਰਾਜ ਦੀ ਕਿਰਪਾ ਹੈ ਸਾਂਤੇ ਆਪਾਂ ਸਾਰੇ ਨਤਮਸਕ ਹੁੰਨੇ ਆਂ ਏ ਅਸੀਂ ਪੂਰੀ ਤਰ੍ਹਾਂ ਮੁਸਤਿਹਦ ਹਾਂ ਔਰ ਉਸਤੇ ਮੈਨੂੰ ਪੂਰੀ ਉਮੀਦ ਹੈ ਕਿ ਬਹੁਤ ਜਲਦੀ ਅਸੀਂ ਤੁਹਾਨੂੰ ਸਕਸੈਸ ਦੱਸਾਂਗੇ ਅਕਿਊਜ਼ ਬਾਰੇ ਔਰ ਬ੍ਰੇਕਥਰੂ ਦੇ ਜਲਦੀ ਮਿਲ ਕੇ ਔਰ ਸਾਰੀ ਤੁਹਾਡਾ ਨਾਲ ਸ਼ੇਅਰ ਕੀਤੀ ਜਾਊਗੀ ਕਿਉਂਕਿ ਸਾਰਾ ਟਰਾਂਸਪੇਰੈਂਟਲੀ ਵਰਕ ਇੱਤੇ ਕੀਤਾ ਜਾ ਰਿਹਾ ਸ਼ੁਭਮ ਦੁਬੇ ਜੀ son of ਸੰਜੇ ਕੁਮਾਰ ਦੁਬੇ ਐਡਰੈਸ ਹੈਗਾ 184 ਜਵਾਰ ਕਲੋਨੀ ਐਨ ਆਰ ਟ ਫਰੀਦাবাদ ਉਥੇ ਕੰਟੈਂਟ ਸੀਗਾ ਕੰਟੈਂਟ ਕਿਸ ਤਰ੍ਹਾਂ ਦਾ ਸੀ ਸਕੈਨ ਕਰਦੇ ਕਿ ਉਧਰ ਜੋ ਜੀ ਥ੍ਰੈਟ ਸੀਗੀ ਜਾਂ ਨਾ ਕੋਈ ਹੋਰ ਵੀ ਅਟੈਚ ਆਇਆ ਐਟੈਚਮੈਂਟ ਬਹੁਤ ਸਾਰੀਆਂ ਚੀਜ਼ਾਂ ਜੀ ਮੈਂ ਤੁਹਾਨੂੰ ਜਿਵੇਂ ਕਿਹਾ ਮੇਨ ਜਿਹੜੀ ਮੇਲ ਦਾ ਕੰਟੈਂਟ ਹੈ ਉਹ ਡੀਐਮਕੇ ਇੱਕ ਪਾਰਟੀ ਹੈ ਪੋਲਿਟੀਕਲ ਪਾਰਟੀ ਉਹ ਨਾ ਬਾਰੇ ਜ਼ਿਆਦਾ ਗੱਲ ਕਰ ਰਿਹਾ ਅੰਨਾ ਯੂਨੀਵਰਸਿਟੀ ਦੇ ਸਟੂਡੈਂਟਸ ਨਾਲ ਗਰਲ ਸਟੂਡੈਂਟਸ ਬਾਰੇ ਜ਼ਿਕਰ ਕਰ ਰਹੇ ਆ ਬਹੁਤ ਸਾਰੇ ਨਾਮ ਜਿਹੜੇ ਇਦਾਂ ਦੇ ਹੈਗੇ ਆ ਵਿੱਚ ਦਿੱਤੇ ਗਏ ਆ ਉਹ ਡਿਫਰੈਂਟ ਜਿਹੜੇ ਬੰਦੇ ਹੈਗੇ ਉਹ ਜ਼ਿਆਦਾਤਰ ਨਾਮ ਵੀ ਸਾਊਥ ਇੰਡੀਆ ਦੇ ਨਾਲ ਰਿਲੇਟਡ ਹੈਗੇ ਔਰ ਮਤਲਬ ਤਾਮਿਲ ਨਾਡ ਦੇ ਬਾਰੇ ਜ਼ਿਆਦਾ ਜ਼ਿਕਰ ਕੀਤਾ ਜਾ ਰਿਹਾ ਔਰ ਇਸ ਤੋਂ ਇਲਾਵਾ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਕਿ ਅਸੀਂ ਬਾਹਰਲੀਆ ਸਟੇਟਸ ਦੀ ਪੁਲਿਸ ਯੂਨਿਟਸ ਨਾਲ ਵੀ ਉਹਨਾਂ ਦੇ ਸੀਨੀਅਰ ਆਫਸਰ ਨਾਲ ਇਨ ਟੱਚ ਆ ਤਾਮਿਲਨਾਡ ਤੇ ਕੇਰਲਾ ਦੇ ਵਿੱਚ ਉਦੇ ਚ ਵੀ ਉਹਨਾਂ ਨੇ ਦੱਸਿਆ ਕਿ ਉਹਨਾਂ ਕੋਲ ਵੀ ਬਹੁਤ ਸਾਰੀਆਂ ਇਦਾਂ ਦੀ ਮੇਲ ਮੇਲਜ਼ ਆ ਚੁੱਕੀਆਂ ਜਿਨ੍ਹਾਂ ਤੇ ਉਹ ਵੀ ਇਨਵੈਸਟੀਗੇਟ ਕਰ ਰਹੇ ਕਾਫੀ ਸਮੇ ਤੋਂ ਸ਼ੁਭਮ ਸਾਨੂੰ ਇੰਡੀਕੇਟਿਵ ਰੋਲ ਆਇਆ ਜੀ ਫਰੋਮ ਟੈਕਨੀਕਲ ਇਨਵੈਸਟੀਗੇਸ਼ਨ ਉਹਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ ਲੈਟ ਮੀ ਬੀ ਵੈਰੀ ਕਲੀਅਰ ਔਰ ਵੈਰੀਫਾਈ ਕਰਕੇ ਜਦੋਂ ਸਾਡੇ ਕੋਲ ਬਿਲਕੁਲ ਫਾਈਨਲ ਪਿਕਚਰ ਕਲੀਅਰ ਹੁੰਦੀ ਹੈ ਤਾਂ ਉਹਨਾਂ ਨਾਲ ਸ਼ੇਅਰ ਕਰਾਂਗੇ ਤਾਂ ਵੀ ਲੱਖ ਦੀ ਸਰਕਾਰ ਹੈ ਉਸ ਨੂੰ ਵੀ ਇਸ ਨੂੰ ਈਮੇਲ ਕਰਕੇ ਭੇਜ ਦਿੱਤੀ ਗਈ ਸੀ ਕਿਸੀ ਕਿਸੀ کافی ਉਹਨਾਂ ਦੇ ਦੱਸਣ ਮੁਤਾਬਕ کافی ਮੇਲਸ ਉਹਨਾਂ ਕੋਈਆਂ ਆਈਆਂ ਜਿੱਤੇ ਉਹ ਕੰਮ ਕਰ ਰਹੇ ਨੇ ਜੇ ਬ੍ਰੇਕਥਰੂ ਨਹੀਂ ਹੈ ਦੇਖੋ ਇਹ ਤਾਂ ਮੈਂ ਤੁਹਾਨੂੰ ਵੀ ਪਤਾ ਮੈਨੂੰ ਵੀ ਮੀਡੀਆ ਨੌਲੇਜ ਤੋਂ ਪਤਾ ਲੱਗਿਆ ਕਿ ਦਿੱਲ ਸਕੂਲਾਂ ਨੂੰ ਆਈ ਕਿਸੇ ਹੋਰ ਜਗ੍ਹਾ ਆਈ ਤੇ ਮਾਨਯੋਗ ਅਦਾਲਤਾਂ ਦੇ ਵਿੱਚ ਆਈ ਕੁਝ ਅਸੈਂਬਲੀਜ਼ ਦੇ ਵਿੱਚ ਆਈ ਸੋ ਮੇਰਾ ਮੈਨ ਕਹਿਣ ਦਾ ਮਕਸਦ ਹੈ ਕਿ ਟੈਕਨੋਲੋਜੀ ਨੂੰ ਮਿਸਯੂਜ਼ ਕਰ ਰਹੇ ਹੈ ਕੁਝ ਐਂਟੀ ਸੋਸ਼ੀਅਲ ਐਲੀਮੈਂਟਸ ਜਿਹੜੇ ਕਿ ਮਤਲਬ ਉਹਨਾਂ ਦਾ ਮੋਟਿਵ ਜਿਹੜਾ ਫੜੇ ਜਾਣ ਤੋਂ ਬਾਅਦ ਹੀ ਕਲੀਅਰ ਹੋਏਗਾ। ਅਰੇ ਸਹਿਨਾ ਆਪਾਂ ਤੁਹਾਨੂੰ ਲੀਕ ਕੀਤੀ ਜਾ ਰਹੀ ਹੈ ਉਹ ਇੰਡੀਆ ਦੀ ਨਹੀਂ ਇੰਡੀਆ ਤੋਂ ਬਾਤ ਦੇ ਦੇ। ਦੇਖੋ ਬਦਰ ਕੀ ਹੁੰਦਾ ਹੈ ਜਿਹੜਾ ਡਾਰਕ ਨੈਟ ਹੈ ਤੇ ਹੋਰ ਚੀਜ਼ਾਂ ਨੇ ਨਾ ਜੀ। ਇਹਦੇ 'ਚ ਜਿਹੜਾ VPN ਹੈ ਉਹਦੇ ਤੋਂ ਨਾ ਹੀ ਵੀ ਜਿਹੜਾ IP ਐਡਰੈਸ ਜਿਹੜਾ ਤੁਹਾਨੂੰ ਪਤਾ ਕਨਸੀਲ ਕਰਕੇ ਤੇ ਮਿਸਲੀਡ ਕੀਤੀ ਜਾਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ दैट ਵੀ ਆਲ ਨੋ ਤੇ ਕਾਮਨ ਨੋਲੇਜ ਹੈ ਸਾਰਿਆਂ ਨੂੰ ਪਤਾ ਹੈ ਇਸ ਗੱਲ ਦਾ ਕਿ ਜੇ ਆਪਾਂ ਉਹਨੂੰ ਯੂਜ਼ ਕਰਦੇ ਆ ਉਹ ਸੌਫਟਵੇਅਰ ਨੂੰ ਤਾਂ ਸਾਡਾ ਆਈਪੀ ਐਡਰੈਸ ਬਾਹਰਲੇ ਮੁਲਕ ਦਾ ਦਿਖੇਗਾ ਚਾਹੇ ਅਸੀਂ ਇੱਥੇ ਬੈਠੇ ਆ। ਸੋ ਬਟ ਆਪਾਂ ਪੂਰੀ ਤਰ੍ਹਾਂ ਇਸ ਤੇ ਕੰਮ ਕਰ ਰਹੇ ਆ ਐਂਡ ਪੰਜਾਬ ਪੁਲਿਸ ਫੁਲੀ ਕੰਪੀਟੈਂਟ ਔਰ ਅਸੀਂ ਸਾਰੀ ਪਾਰਟੀ ਸਾਡੀ ਦੋ ਦਿਨ ਤੋਂ ਹੀ ਇਹ ਕੰਮ ਕਰ ਰਹੀ ਆ ਐਂਡ ਮੈਨੂੰ ਉਮੀਦ ਆ ਕਿ ਬਹੁਤ ਜਲਦੀ ਇਹਦੇ ਚ ਅਸੀਂ ਬ੍ਰੇਕਥਰੂ ਤੁਹਾਡਾ ਸ਼ੇਅਰ ਕਰਾਂਗੇ। ਹਾਂਜੀ ਸਾਥੀ ਵੀ ਹੈਗੇ ਨੇ ਸਰ ਇਸ ਦੇ ਦੇਖੋ ਇਹ ਕਹਿਣਾ ਬੜਾ ਮੁਸ਼ਕਿਲ ਹੈ ਜੇ ਪਹਿਲਾਂ ਕਲਿੰਚ ਹੋ ਜੇ ਸਾਰੀ ਗੱਲ ਡੈਫੀਨਿਟਲੀ ਜੇ ਰੀਟੇਨਡ ਹੈ ਤੇ ਬੰਦਾ ਇਤੋਂ ਸਾਰੀ ਗੱਲ ਹੀ ਕਲੀਅਰ ਹੋਏਗੀ ਹੋ ਸਕਦਾ ਸਾਥੀ ਹੋਣ ਕਰਦਾ ਕੀ ਹੈ ਸਰ ਸੌਫਟਵੇਅਰ ਇੰਜੀਨੀਅਰ ਅਦੀਵ ਲਗਲਾ ਕੰਪਨੀ ਵਿੱਚ ਕੰਮ ਕਰਦਾ ਰਿਹਾ ਹੁਣ ਇਸ ਵੇਲੇ ਫ੍ਰੀ ਹੈ ਆ ਜਿਹੜੀਆਂ ਵਾਕਫਾ ਸਿਰ ਉੱਤੇ ਨਹੀਂ ਆਪਸ ਟੈਕਸ਼ਨ ਹੈ ਜੀ ਉਹਨਾਂ ਦਾ ਹਜੀ ਜੇ ਦਿੱਲੀ ਜੇ ਹੋਰ ਥਾਵਾਂ ਤੇ ਵੀ ਕਾਪੀਆਂ ਲਈਏ ਸੀ ਆਪਸ ਨੂੰ ਨਹੀਂ ਦੇਖੋ ਜੋ ਤਾਮਿਲਨਾਡ ਪੁਲਿਸ ਨਾਲ ਸਾਡੀ ਗੱਲ ਹੋਈ ਹੈ ਉਹ ਉਹਨਾਂ ਨੂੰ ਲੱਗ ਉੱਥੇ ਉਸ ਏਰੀਆ ਚ ਕਾਫੀ ਹੋ ਰਹੀ ਹੈ ਔਰ ਇਹਦਾ ਜਿਹੜਾ ਕੰਟੈਂਟ ਹੈ ਇਹ ਜ਼ਿਆਦਾ ਤਾਮਿਲਨਾਡ ਨਾਲ ਰਿਲੇਟਡ ਹੈ ਤੁਸੀਂ ਵੀ ਸਾਰੀ ਗੱਲ ਸਮਝਦੇ ਹੋ ਸੋ ਅਸੀਂ ਇਹ ਤੋਂ ਇਨਫਰੈਂਸ ਡਰਾ ਕਰਦੇ ਆ ਕਿ ਕੋਈ ਇਹ ਸ਼ਰਾਰਤੀ ਅਨਸਰ ਨੇ ਜਿਹੜਾ ਇਦਾਂ ਦਾ ਕੰਮ ਕਰ ਰਿਹਾ ਹੈ ਐਂਡ ਹੂ ਜਿਹੜੇ ਕਿ ਕੰਪਿਊਟਰ ਦਾ ਜਿਹੜਾ ਸਾਈਬਰ ਸਪੇਸ ਹੈ ਤੇ ਜਿਹੜੀ ਅੱਜਕਲ ਟੈਕਨੋਲੋਜੀ ਹੈ ਉਹਨੂੰ ਮਿਸਯੂਜ਼ ਕਰ ਰਿਹਾ ਹੈ ਨੀ ਅਜੇ ਤੱਕ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਸਾਹਮਣੇ ਆਇਆ ਜੀ ਅਰੈਸਟ ਨਹੀਂ ਅਸੀਂ ਕੀਤਾ ਜੀ ਅਸੀਂ ਉਹਦੀ ਪੁੱਛਗਿੱਛ ਕੀਤੀ ਉਹਨੂੰ ਡਿਟੇਨ ਕੀਤਾ ਔਰ ਉਹਨੂੰ ਨੋਟਿਸ ਦੇ ਕੇ ਅਸੀਂ ਸ਼ਾਮਲ ਤਫਤੀਸ਼ ਹੋ ਕੇ ਉਹਦੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਹੀ ਇਸ ਬੀਂਗ ਕੁਐਸਚਨਡ ਐਂਡ ਇਨਵੈਸਟੀਗੇਟਿਡ ਨਾਮਜੋਤ ਕੰਮ ਕੀ ਕਰਦਾ ਯਾਰ ਨਾਮਜੋਤ ਜਦੋਂ ਲੈ ਕੇ ਆਏ ਆ ਨਾਮਜੋਤ ਬਾਦ ਹੀ ਆ ਨਾ ਹਾਂਜੀ ਕੰਮ ਕੀ ਕਰਦਾ ਲੈ ਉਹ ਇਸ ਕੰਡੀਸ਼ਨ ਐਕਸਟਰਾ ਹੋ ਗਿਆ ਕੰਮ ਕੀ ਕਰਦਾ ਜੋਬ ਪਰਫਾਈਟ ਨਹੀਂ ਹੈ ਦਾ ਮੈਂ ਦੱਸਿਆ ਸੌਫਟਵੇਅਰ ਇੰਜੀਨੀਅਰ ਹੈ ਦੋ ਕੰਪਨੀਆਂ ਚ ਪਹਿਲਾਂ ਕੰਮ ਕਰ ਚੁੱਕਿਆ ਔਰ ਉਸ ਤੋਂ ਬਾਅਦ ਹੋਨੇ ਹੀ ਇਸ ਅਸਵਲੇ ਅਨਐਮਪਲੋਇਡ ਹੈ ਸਰ ਲੈ ਜੀ ਸਭ ਕੀ ਚੋਚਾ ਅਰੈਸਟ ਕਰਕੇ ਲੈ ਆਉਣਾ ਸਰ ਅਰੈਸਟ ਨਹੀਂ ਹੋਇਆ ਜੀ ਉਹਨੂੰ ਅਸੀਂ ਨੋਟਿਸ ਦੇ ਕੇ ਸ਼ਾਮਲ ਤਫਤੀਸ਼ ਕੀਤਾ ਹੈ ਉਹ ਉਹ ਜਗ੍ਹਾ ਡੈਸਟੀਨੇਸ਼ਨ ਮੈਂ ਤੁਹਾਡਾ ਬਾਅਦ ਚ ਗੱਲ ਕਰਾਂਗਾ ਬਟ ਉਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਆਪਣਾ ਸਾਰਿਆਂ ਦਾ ਮੰਤਵ ਹੀ ਇਹ ਹੋਣਾ ਚਾਹੀਦਾ ਔਰ ਹੈਗਾ ਵੀ ਹੈ ਕਿ ਅਸੀਂ ਨਤੀਜੇ ਤੇ ਪਹੁੰਚੀਏ ਸਰ ਜੀ ਸੋਲਾਵਾਂ ਕਰ ਜੀ ਸਿੰਘ ਉਹਦਾ ਤੇ ਹੋਰ ਦੇਖੋ ਭਾਈ ਸਾਹਿਬ ਉਹਦੇ ਡਿਫਰੈਂਟ ਡਿਫਰੈਂਟ ਨਾਮ ਦੇ ਦਿੰਦੇ ਆ ਲੋਕਾਂ ਦੇ ਕਿਤੇ ਸੀਐਮ ਹਾਊਸ ਦਾ ਦਿੱਤਾ ਕਿਤੇ ਹੋਰ ਦਿੱਤਾ ਉਹ दैट इज ओनली ए ਟੈਕਟਿਕਸ ਕੇ ਜਿੰਨਾ ਸਾਡਾ ਅਟੈਨਸ਼ਨ ਡਾਇਵਰਟ ਕਰਨ ਵਾਲੀ ਗੱਲ ਹੈ ਮੇਨ ਆਪਾਂ ਸੀ ਹਾਂਜੀ ਉਹ ਅਲੱਗ-ਅਲੱਗ ਜਿਹੜੀਆਂ ਮੇਲਸ ਤੋਂ ਆ ਰਹੀਆਂ ਪਹਿਲਾਂ ਆਊਟਲੁੱਕ ਤੋਂ ਸੀ ਹੁਣ ਹੌਟਮੇਲ ਪਿਛਲੇ ਲੇਟਸ ਜਿਹੜੀਆਂ ਆਈਆਂ ਸੀ ਸੋ ਇਸ ਕਰਕੇ ਇਸ ਤੋਂ ਗੱਲ ਕਲੀਅਰ ਹੁੰਦੀ ਹੈ ਕਿ ਬੰਦੇ ਕੰਪਿਊਟਰ ਦੀ ਨੌਲੇਜ ਵਾਲੇ ਨੇ ਇਹ ਸਾਰੀ ਸ਼ਰਾਰਤ ਕੀਤੀ ਜਾ ਰਹੀ ਆ ਪਰ ਇਹਨਾਂ ਨੂੰ ਇਹ ਨਹੀਂ ਪਤਾ ਕਿ ਕਾਨੂੰਨ ਦੇ ਹੱਥ ਬਹੁਤ ਲੰਬੇ ਨੇ ਤੇ ਗੁਰੂ ਮਹਾਰਾਜ ਦੀ ਬੜੀ ਕਿਰਪਾ ਜਿਸ ਸਥਾਨ ਬਾਰੇ ਉਹ ਗੱਲ ਕਰ ਰਿਹਾ ਮੈਨੂੰ ਉਮੀਦ ਆ ਕਿ ਬਹੁਤ ਜਲਦੀ ਸਕਸੈਸ ਤੁਹਾਡਾ ਨਾਲ ਸ਼ੇਅਰ ਕੀਤੀ ਜਾਵੇ ਜੇ 24 ਸਾਲ ਦੀ ਫੋਰਨ ਮੈਂ ਕਹਿੰਦਾ ਕੇਸ ਨਜ਼ਰ ਆ ਰਿਹਾ ਜੀ ਦੇਖੋ ਟੂ अर्ਲੀ ਟੂ ਸੇ ਐਵੇਂ ਆਪਾਂ ਗਲਤ ਗੱਲ ਕਹਿ ਦਈਏ ਉਹ ਵਾਜਬ ਨਹੀਂ ਹੋਏਗੀ ਮੇਰੇ ਵਾਸਤੇ ਉਹੀ ਗੱਲ ਮੈਂ ਕਰਾਂਗਾ ਜਿੰਨੀ অথেন্টিਕੇਟਡ ਹੈ ਸਤਿਮਈ ਲੱਗਦਾ ਜੋ ਕੇਸਾਰੇ ਆ ਉਹ ਸੇ ਕਿਹੜਾ ਸਟੇਟ ਚੱਲ ਰਹੀ ਹੈ ਜਿਹੜਾ ਤਾਂਮੀਨ ਦੇ ਵਿੱਚ ਤੁਸੀਂ ਕਹਿ ਰਹੇ ਹੋ ਕਿ ਇਹ ਆਪਣਾ ਇੱਕ ਮੈਸੇਜ ਜਿਹੜਾ ਸੀ ਉਹ ਪਹੁੰਚਾਉਣਾ ਚਾਹੁੰਦੇ ਸੀਗੇ ਤਾਂ ਕਰਕੇ ਉਹਨਾਂ ਨੇ ਗੋਲਡਨ ਐਪ ਦਾ ਨਾਮ ਲਿਸਟ ਕੀਤਾ ਕਿ ਸਿਆਲ ਆ ਸਾਡਾ ਮਕਸਦ ਲੱਗਦਾ ਹੈ ਭਾਈ ਸਾਹਿਬ ਦੇਖੋ ਮੈਨੂੰ ਕਹਿਣਾ ਮੈਂ ਤਾਂ ਆਪਣੀ ਤੁਹਾਡੀ ਜਿਹੜੀ ਮੇਰੀ ਐਕੂਮਨ ਐ ਇਨਵੈਸਟੀਗੇਟਿਵ ਜਾਂ ਮੇਰੀ ਉਹਨੂੰ ਬੇਅਰ ਰੀਡਿੰਗ ਤੋਂ ਬਾਅਦ ਆਪਣਾ ਇਮਪ੍ਰੈਸ਼ਨ ਹੈ ਜਾਂ ਪੁਲਿਸ ਦੀ ਇਨਵੈਸਟੀਗੇਟਿੰਗ ਏਜੰਸੀ ਦਾ ਇਮਪ੍ਰੈਸ਼ਨ ਹੋਏ ਹੈ ਆਡੀਐਕਸ ਦੀ ਗੱਲ ਜਲਦੀ ਸੀ ਵੀ ਆਡੀਐਕਸ ਜਿਹੜਾ ਪਾਈਪਾਂ ਦੇ ਵਿੱਚ ਯੂਜ਼ ਕੀਤਾ ਗਿਆ ਆਪਣਾ ਕੋਈ ਹੋਇਆ ਸੀ ਪਲਾਨ ਕਿ ਜਾਂ ਕੁਝ ਇਹਨਾਂ ਨੇ ਦੇਖੋ ਪੈਸਾ ਵਾਜੇ ਗੱਲ ਨਾ ਕਲੀਅਰ ਨਹੀਂ ਹੋਈ ਮੈਂ ਐਵੇਂ ਕੱਲ ਕੱਚੀ ਨਹੀਂ ਕਰਨਾ ਚਾਹੁੰਦਾ ਬਿਲਕੁਲ ਮੈਂ ਤੁਹਾਨੂੰ ਦੱਸਿਆ ਕਿ ਅਸੀਂ ਔਨ ਟ੍ਰੈਕ ਆ ਔਰ ਜਿਦਵੇਂ ਬ੍ਰੇਕਥਰੂ ਮਿਲਦੀ ਹੈ ਤੁਹਾਨੂੰ ਫਿਰ ਇਮੀਡੀਏਟਲੀ ਸ਼ੇਅਰ ਕੀਤੀ ਜਾਵੇ